ਕੰਮ ਕਰੇ ਮੇਰੇ ਖੁਦਾਵੰਦ। Praise the Lord, hallelujah. ਪ੍ਰਭੂ ਯੀਸ਼ੂ ਮਸੀਹ ਦੇ ਨਾਂ 'ਚ ਮੰਗਦੇ ਹਾਂ। Welcome ਕਰਾਂਗੇ ਅਸੀਂ ਜ਼ੋਰ ਸੇ। ਅੱਜ ਦਾ ਵਚਨ ਆ ਕਿ ਮੈਂ ਪਰਮੇਸ਼ਵਰ ਦਾ ਵਫਾਦਾਰ ਨੌਕਰ ਬਣ ਸਕਾਂ, ਮੈਂ ਪ੍ਰਭੂ ਦਾ ਵਫਾਦਾਰ ਸੇਵਕ ਬਣ ਸਕਾਂ। ਹਾਲੇਲੂਇਆ। ਨੌਕਰ ਔਰ ਸੇਵਕ ਸੇਮ। ਹਾਲੇਲੂਇਆ। ਕਿ ਅਸੀਂ ਪ੍ਰਭੂ ਦੇ ਕੀ ਬਣ ਸਕੀਏ? ਸੇਵਕ, ਵਫਾਦਾਰ ਸੇਵਕ ਜਾਂ ਵਫਾਦਾਰ ਨੌਕਰ। ਹਾਲੇਲੂਇਆ। ਅਸੀਂ ਵਚਨ ਦੇ ਵਿੱਚ ਜਾਵਾਂਗੇ। ਰਸੂਲਾਂ ਦੇ ਕਰਤੱਵ, ਉਹਦਾ 1 ਅਧਿਆਏ, ਅਸੀਂ 23 ਵਚਨ ਤੋਂ ਪੜ੍ਹਨਾ ਸ਼ੁਰੂ ਕਰਾਂਗੇ। Praise the Lord. ਹਾਂਜੀ।
ਤਦ ਉਹਨਾਂ ਨੇ ਦੋਹਾਂ ਨੂੰ ਖੜ੍ਹਾ ਕੀਤਾ।
ਤਦ ਚੇਲਿਆਂ ਨੇ ਦੋ ਜਾਣਿਆਂ ਨੂੰ ਖੜਾ ਕੀਤਾ।
ਇੱਕ ਯੂਸਫ, ਜਿਹੜਾ ਬਰੱਬਾਸ ਕਹਾਉਂਦਾ ਸੀ,
ਇੱਕ ਯੂਸਫ, ਜਿਹੜਾ ਬਰਨਾਬਾਸ ਕਹਾਉਂਦਾ ਸੀ, ਜਿਹਦਾ ਉਪਨਾਮ ਯੂਸਫ ਸੀ, ਦੂਸਰਾ ਮਤਿਆਸ।
ਜਿਹਦਾ ਉਪਨਾਮ ਯੂਸਫ ਸੀ, ਦੂਜਾ ਮੱਥਿਆਸ, ਅਤੇ ਪ੍ਰਾਰਥਨਾ ਕਰਕੇ ਆਖਿਆ,
ਅਤੇ ਚੇਲਿਆਂ ਨੇ ਪ੍ਰਾਰਥਨਾ ਕਰਕੇ ਆਖਿਆ ਹੇ ਪ੍ਰਭੂ,
ਕਿ ਹੇ ਪ੍ਰਭੂ, ਤੂੰ ਜੋ ਸਭਨਾਂ ਦਾ ਅੰਤਰਯਾਮੀ ਹੈ,
ਤੂੰ ਜੋ ਸਾਡੇ ਸਭਨਾਂ ਦਾ ਅੰਤਰਯਾਮੀ ਹੈ, ਸਾਨੂੰ ਵਿਖਾਲ ਇਹਨਾਂ ਦੋਨਾਂ ਵਿੱਚੋਂ
ਵਿਖਾਲ ਕਿ ਇਹਨਾਂ ਦੋਹਾਂ ਵਿੱਚੋਂ ਤੈਂ ਕਿਹਨੂੰ ਚੁਣਿਆ ਹੈ,
ਤੂੰ ਕਿਹਨੂੰ ਆਪਣੇ 12 ਚੇਲਿਆਂ ਵਿੱਚ ਸ਼ਾਮਲ ਹੋਣ ਦੇ ਲਈ ਚੁਣਿਆ ਹੈ,
ਜੇ ਸੇਵਾ
ਜੇ ਸੇਵਾ
ਅਤੇ ਰਸੂਲਪੁਣੇ ਦੀ
ਇਹ ਰਸੂਲਪੁਣੇ ਦੀ ਉਹ ਜਗ੍ਹਾ ਲਵੇ, ਜਿਸ ਤੋਂ ਯਹੂਦਾ ਇਸਕਰਯੋਤੀ ਡਿੱਗਿਆ,
ਉਹ ਜਗ੍ਹਾ ਲਵੇ, ਜਿਸ ਤੋਂ ਯਹੂਦਾ ਡਿੱਗਿਆ, ਭਈ ਉਹ ਆਪਣੀ ਨਿੱਜ ਥਾਂ ਨੂੰ
ਭਈ ਉਹ ਆਪਣੀ ਨਿੱਜ ਥਾਂ ਨੂੰ ਜਾਵੇ।
ਜਾਵੇ। ਅਤੇ ਉਹਨਾਂ ਨੇ ਉਹਨਾਂ ਦੇ ਲਈ ਚਿੱਠੀਆਂ ਪਾਈਆਂ।
ਅਤੇ ਉਹਨਾਂ ਨੇ ਅਤੇ ਉਹਨਾਂ ਦੋਨਾਂ ਦੇ ਨਾਮ ਦੀਆਂ, ਇੱਕ ਯੂਸਫ ਦੇ ਨਾਮ ਦੀਆਂ, ਦੂਸਰਾ ਮਤਿਆਸ ਦੇ ਨਾਮ ਦੀਆਂ ਚਿੱਠੀਆਂ ਪਾਈਆਂ।
ਅਤੇ ਚਿੱਠੀ ਮੱਥਿਆਸ ਦੇ ਨਾਂ ਦੀ ਨਿਕਲੀ।
ਅਤੇ ਚਿੱਠੀ ਮਤਿਆਸ ਦੇ ਨਾਮ ਦੀ ਨਿਕਲੀ।
ਤਦ ਉਹ ਉਹਨਾਂ 11 ਰਸੂਲਾਂ ਨਾਲ ਗਿਣਿਆ ਗਿਆ।
ਤਦ ਉਹ ਤਦ ਉਹ ਉਹਨਾਂ 11 ਰਸੂਲਾਂ ਦੇ ਨਾਲ ਗਿਣਿਆ ਗਿਆ। ਹਾਲੇਲੂਇਆ। ਯਹੂਦਾ ਇਸਕਰਯੋਤੀ ਜਿਹੜਾ ਸੀ, 12 ਚੇਲਿਆਂ ਦਾ ਹਿੱਸਾ ਸੀ। ਰਾਈਟ ਔਰ ਰੋਂਗ? ਧਿਆਨ ਨਾਲ ਸੁਣਨਾ, ਸਭ ਜਣ ਹੱਥਾਂ ਨੂੰ ਹਿਲਾਓ। 12 ਚੇਲਿਆਂ ਵਿੱਚ ਯਹੂਦਾ ਇਸਕਰਯੋਤੀ ਨਾਂ ਦਾ ਚੇਲਾ ਸੀ। ਭਲਾ ਕੌਣ ਸੀ? ਯਹੂਦਾ ਇਸਕਰਯੋਤੀ ਕੌਣ ਸੀ? ਉੱਚੀ ਬੋਲਾਂਗੇ, ਆਵਾਜ਼ ਨਹੀਂ ਆ ਰਹੀ। ਕਿਹਨੂੰ ਫੜਵਾਉਣ ਵਾਲਾ? ਯਿਸੂ ਮਸੀਹ ਨੂੰ ਫੜਵਾਉਣ ਵਾਲਾ ਚੇਲਾ, ਉਹਦਾ ਨਾਂ ਕੀ ਸੀ? ਯਹੂਦਾ ਇਸਕਰਯੋਤੀ। ਹਾਲੇਲੂਇਆ। ਪਰ ਜਦੋਂ ਯਹੂਦਾ ਮਰ ਗਿਆ, ਔਰ ਉਹਨਾਂ ਨੂੰ 12 ਚੇਲਿਆਂ ਵਿੱਚ ਇੱਕ ਚੇਲਾ ਚਾਹੀਦਾ ਸੀ। ਅਤੇ ਪਤਰਸ ਔਰ ਬਾਕੀ ਚੇਲਿਆਂ ਨੇ ਪ੍ਰਾਰਥਨਾ ਕਰਕੇ ਆਖਿਆ, ਪ੍ਰਭੂ, ਸਾਨੂੰ ਹੁਣ ਇੱਕ ਚੇਲਾ ਦੇ। ਪਰ ਦੋ ਚੇਲੇ ਸਨ ਜੋ ਉਸ ਪੋਸਟ ਦੇ ਕਾਬਲ ਸਨ, ਉਸ ਪੋਜੀਸ਼ਨ ਦੇ ਕਾਬਲ ਯੋਗ ਸਨ। ਇੱਕ ਦਾ ਨਾਂ ਸੀ ਯੂਸਫ ਔਰ ਦੂਸਰੇ ਦਾ ਨਾਂ ਸੀ ਮਤਿਆਸ। ਹਾਲੇਲੂਇਆ। ਦੋ ਜਣੇ ਜਿਹੜੇ ਕਾਬਿਲ ਸਨ ਔਰ ਉਹਨਾਂ ਦੋਨਾਂ ਦੇ ਨਾਮ ਦੀਆਂ ਪਰਚੀਆਂ ਨਿਕਲੀਆਂ ਅਤੇ ਪ੍ਰਾਰਥਨਾ ਕੀਤੀ ਗਈ, ਪ੍ਰਭੂ, ਤੂੰ ਇਹਨਾਂ ਵਿੱਚੋਂ ਚੁਣ, ਤੂੰ ਕਿਸ ਨੂੰ ਆਪਣੀ ਸੇਵਾ ਦੇ ਲਈ ਔਰ 12 ਚੇਲਿਆਂ ਦਾ ਹਿੱਸਾ ਬਣਾਉਣਾ ਚਾਹੁੰਦਾ ਹੈ। ਤੇ ਪਰਚੀ ਕਿਹਦੇ ਨਾਮ ਦੀ ਨਿਕਲੀ? ਮਤਿਆਸ ਦੇ ਨਾਮ ਦੀ ਨਿਕਲੀ। ਹਾਲੇਲੂਇਆ। ਪ੍ਰਭੂ ਨੇ ਕਿਹਨੂੰ ਚੁਣਿਆ? ਮਤਿਆਸ ਨੂੰ ਚੁਣਿਆ। ਹਾਲੇਲੂਇਆ। ਧਿਆਨ ਨਾਲ ਸੁਣੋ। ਮੰਨ ਲਓ ਕਿ ਇਹ ਤਬਲਾ ਆ, ਇਸ ਜਗ੍ਹਾ ਤੇ ਤਬਲਾ ਵਜਾਉਣ ਵਾਲੇ 10 ਜਾਣੇ ਆ, ਪਰ 10 ਜਾਣੇ ਤੇ ਇੱਕ ਤਬਲੇ ਨੂੰ ਵਜਾ ਨਹੀਂ ਸਕਦੇ। ਹਾਲੇਲੂਇਆ। 10 ਜਾਣੇ ਇੱਕ ਢੋਲ ਨੂੰ ਵਜਾ ਨਹੀਂ ਸਕਦੇ, ਪਰ ਵਜਾਉਣ ਕੌਣ ਡਿਆ? ਜਿਹਨੂੰ ਪਰਮੇਸ਼ਵਰ ਨੇ ਆਪਣੀ ਮਹਿਮਾ ਦੇ ਲਈ ਚੁਣਿਆ। ਇਸੇ ਤਰ੍ਹਾਂ ਮਤਿਆਸ ਨੂੰ ਪ੍ਰਭੂ ਨੇ ਆਪਣੀ ਮਹਿਮਾ ਦੇ ਲਈ ਚੁਣ ਲਿਆ ਔਰ 12 ਦਾ ਹਿੱਸਾ ਬਣ ਗਿਆ। ਔਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਤੁਹਾਨੂੰ ਵੀ ਪ੍ਰਭੂ ਨੇ ਚੁਣਿਆ ਅਤੇ ਨਿਯੁਕਤ ਕੀਤਾ ਆ ਜੋ ਇਸ ਕਲੀਸਿਆ, ਇਸ ਟੀਮ, ਇਸ ਚਰਚ ਦਾ ਹਿੱਸਾ ਜੇ ਯਿਸੂ ਮਸੀਹ ਦੇ ਸਾਮਰਥੀ ਨਾਂ ਦੇ ਵਿੱਚ। ਤਾਰੀਫ ਕਰੋ ਜ਼ੋਰ ਸੇ। ਤੁਸੀਂ ਆਪਣੇ ਆਪ ਚਰਚ ਨਹੀਂ ਆਏ, ਤੁਸੀਂ ਆਪਣੇ ਆਪ ਨਹੀਂ ਆਏ, ਤੁਹਾਨੂੰ ਲਿਆਂਦਾ ਗਿਆ। ਔਰ ਕਿਹਦੇ ਦੁਆਰਾ ਲਿਆਂਦਾ ਗਿਆ? ਪਰਮੇਸ਼ਵਰ ਦੇ ਆਤਮਾ ਦੇ ਦੁਆਰਾ ਤੁਹਾਨੂੰ ਲਿਆਂਦਾ ਗਿਆ ਯਿਸੂ ਮਸੀਹ ਦੇ ਸਾਮਰਥੀ ਨਾਂ ਦੇ ਵਿੱਚ। ਕਿਉਂਕਿ ਯੋਗ ਜਿਹੜੇ ਸੀ ਦੋ ਜਣੇ ਸਨ, ਪਰ ਉਹਨਾਂ ਚੋਂ ਇੱਕ ਚੁਣਿਆ ਗਿਆ। ਅੱਜ ਤੁਸੀਂ ਚੁਣੇ ਗਏ ਜੇ ਪਰਮੇਸ਼ਵਰ ਦੀ ਮਹਿਮਾ ਦੇ ਲਈ, ਉਹਦੀ ਬੰਦਗੀ ਕਰਨ ਦੇ ਲਈ, ਉਹਦੀ ਹਮਦੋ ਸਨਾ ਕਰਨ ਦੇ ਲਈ, ਉਹਦੇ ਨਾਮ ਦੇ ਲਈ ਗਾਉਣ ਦੇ ਲਈ, ਉਹਦੇ ਨਾਮ ਦੇ ਲਈ ਤਾਲੀ ਵਜਾਉਣ ਦੇ ਲਈ ਤੁਸੀਂ ਚੁਣੇ ਗਏ ਜੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹਾਲੇਲੂਇਆ। ਤੁਸੀਂ ਆਮ ਨਹੀਂ ਜੇ, ਪਰਮੇਸ਼ਵਰ ਨੇ ਤੁਹਾਨੂੰ ਚੁਣਿਆ। ਹਾਲੇਲੂਇਆ। ਕਿਉਂਕਿ ਉਹ ਦੋਨੋਂ ਚੇਲੇ ਜਿਹੜੇ ਕਾਬਲ ਸਨ, ਪਰ ਉਹਨਾਂ ਚੋਂ ਇੱਕ ਚੁਣਿਆ ਗਿਆ। ਇਸੇ ਤਰ੍ਹਾਂ ਪ੍ਰਭੂ ਨੇ ਤੁਹਾਨੂੰ ਵੀ ਚੁਣਿਆ ਅਤੇ ਸੱਦਿਆ ਅਤੇ ਆਪਣੀ ਮਹਿਮਾ ਦੇ ਵਿੱਚ ਬੁਲਾਇਆ ਆ ਕਿ ਤੁਸੀਂ ਉਹਦੀ ਇਬਾਦਤ ਕਰਨ ਵਾਲੇ ਬਣ ਜਾਓ ਯਿਸੂ ਮਸੀਹ ਦੇ ਨਾਂ ਦੇ ਵਿੱਚ। ਤੁਸੀਂ ਆਪਣੇ ਆਪ ਨੂੰ ਆਮ ਨਾ ਸਮਝੋ। ਜੇਕਰ ਤੁਸੀਂ ਇਸ ਸੰਗਤ ਦਾ ਹਿੱਸਾ ਜੇ, ਅੱਜ ਲੱਖਾਂ ਹਜ਼ਾਰਾਂ ਲੋਕ ਆ ਜਿਹੜੇ ਚਰਚਾਂ ਵਿੱਚ ਨਹੀਂ ਗਏ, ਜਿਹੜੇ ਅੱਜ ਵਚਨ ਨਹੀਂ ਸੁਣ ਰਹੇ। ਅੱਜ ਲੱਖਾਂ ਤੇ ਹਜ਼ਾਰਾਂ ਲੋਕ ਨੇ ਹਾਲੇਲੂਇਆ। ਜਿਹੜੇ ਚਰਚ ਵਿੱਚ ਪਹੁੰਚ ਨਹੀਂ ਸਕੇ, ਜਿਹੜੇ ਕਲੀਸਿਆਵਾਂ ਵਿੱਚ ਪਹੁੰਚ ਨਹੀਂ ਸਕੇ, ਜਿਹੜੇ ਪਰਮੇਸ਼ਵਰ ਦੇ ਦਾਸਾਂ ਦੇ ਕੋਲ ਜਾ ਨਹੀਂ ਸਕੇ, ਕਿਉਂ ਨਹੀਂ ਜਾ ਸਕੇ? ਕਿਉਂਕਿ ਪਰਮੇਸ਼ਵਰ ਦੀ ਯੋਜਨਾ ਉਹਨਾਂ ਦੇ ਜੀਵਨ ਵਿੱਚ ਨਹੀਂ ਆ। ਹਾਲੇਲੂਇਆ। ਪਰ ਬਿਨਾਂ ਪਰਮੇਸ਼ਵਰ ਦੀ ਯੋਜਨਾ ਤੋਂ ਕੁਝ ਵੀ ਨਹੀਂ ਹੁੰਦਾ। ਜੋ ਕੁਝ ਵੀ ਸਾਡੇ ਜੀਵਨ ਵਿੱਚ ਹੁੰਦਾ ਆ, ਇਹ ਪਰਮੇਸ਼ਵਰ ਦੀ ਯੋਜਨਾ ਦੇ ਅਨੁਸਾਰ ਹੁੰਦਾ ਆ, ਜੇਕਰ ਅਸੀਂ ਉਹਦੇ ਵਿੱਚ ਚੱਲਦੇ ਆ ਅਤੇ ਉਹਦੇ ਵਚਨਾਂ ਨੂੰ ਮੰਨਦੇ ਆ ਯਿਸੂ ਮਸੀਹ ਦੇ ਸਾਮਰਥੀ ਨਾਂ ਦੇ ਵਿੱਚ। ਆਮੀਨ। ਉੱਚਾ ਇਹ ਆਸ਼ੀਸ਼ ਤੁਹਾਡੀ ਹੈ ਚਰਚ। ਹਾਲੇਲੂਇਆ। ਕਿਉਂਕਿ ਪ੍ਰਭੂ ਨੇ ਸਾਨੂੰ ਸੱਦਿਆ ਆਪਣੀ ਸੇਵਾ ਦੇ ਲਈ। ਅੱਜ ਖੁਦਾਵੰਦ ਨੇ ਤੁਹਾਨੂੰ ਵੱਖ-ਵੱਖ ਸੇਵਾਵਾਂ ਦਿੱਤੀਆਂ ਨੇ। ਕਿਸੇ ਨੂੰ ਗਾਉਣ ਦੀ ਸੇਵਾ, ਕਿਸੇ ਨੂੰ ਸਾਜ਼ ਵਜਾਉਣ ਦੀ ਸੇਵਾ, ਕਿਸੇ ਨੂੰ ਲੰਗਰ ਬਣਾਉਣ ਦੀ ਸੇਵਾ, ਕਿਸੇ ਨੂੰ ਇਹ ਟੈਂਟ ਖੜਾ ਕਰਨ ਦੀ ਸੇਵਾ, ਕਿਸੇ ਨੂੰ ਇਹ ਮੈਟਾਂ ਤੇ ਝਾੜੂ ਫੇਰਨ ਦੀ ਸੇਵਾ। ਹਾਲੇਲੂਇਆ। ਕਿਸੇ ਨੂੰ ਕਲੀਸਿਆ ਚੰਗੀ ਤਰ੍ਹਾਂ ਬਿਠਾਲਣ ਦੀ ਸੇਵਾ, ਕਿਸੇ ਨੂੰ ਸਾਊਂਡ ਦੀ ਸੇਵਾ, ਵੱਖ-ਵੱਖ ਤਰੀਕੇ ਦੇ ਨਾਲ। ਹਾਲੇਲੂਇਆ। ਕਿਸੇ ਨੂੰ ਸੇਵਾ ਦਿੱਤੀ ਪਰਮੇਸ਼ਰ ਨੇ, ਕਿਸੇ ਨੂੰ ਇੰਨਾ ਧਨ ਦੌਲਤ ਦੇ ਦਿੱਤਾ ਕਿ ਉਹ ਲੰਗਰ ਵਿੱਚ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਆ। ਹਾਲੇਲੂਇਆ। ਪਰਮੇਸ਼ਰ ਨੇ ਤੁਹਾਨੂੰ ਸੇਵਾਵਾਂ ਦਿੱਤੀਆਂ ਹੋਈਆਂ ਨੇ, ਇਹਨਾਂ ਨੂੰ ਤੁਸੀਂ ਜਾਂ ਮੈਂ ਇੱਕ ਦੂਸਰੇ ਨੂੰ ਆਪਾਂ ਨਹੀਂ ਦਿੱਤੀਆਂ। ਜੇਕਰ ਮੈਂ ਆਖਾਂ ਕਿ ਮੈਂ ਤੁਹਾਨੂੰ ਸੇਵਾ ਦਿੱਤੀ ਆ, ਆਹ ਟੀਮ ਨੂੰ ਮੈਂ ਸੇਵਾ ਦਿੱਤੀ ਆ, ਮੈਂ ਦੱਸਣਾ ਚਾਹਾਂਗਾ, ਕੋਈ ਇਨਸਾਨ ਕਦੇ ਵੀ ਕਿਸੇ ਨੂੰ ਸੇਵਾ ਨਹੀਂ ਦੇ ਸਕਦਾ। ਹਾਲੇਲੂਇਆ। ਕੋਈ ਇਨਸਾਨ ਕਦੇ ਵੀ ਕਿਸੇ ਨੂੰ ਸੇਵਾ ਨਹੀਂ ਦੇ ਸਕਦਾ। ਜੇਕਰ ਅੱਜ ਤੁਸੀਂ ਕਲੀਸਿਆ ਦਾ ਹਿੱਸਾ ਹੋ ਤੇ ਪਰਮੇਸ਼ਰ ਦੀ ਬਰਕਤ ਆ ਤੁਹਾਡੇ ਉੱਤੇ ਯਿਸੂ ਮਸੀਹ ਦੇ ਨਾਮ ਦੇ ਵਿੱਚ। ਇਹ ਖੁਦਾਵੰਦ ਦੀ ਆਸ਼ੀਸ਼ ਆ। ਪਰ ਅਸੀਂ ਵਫਾਦਾਰ ਰਹਿਣਾ ਆ, ਬਣੇ ਰਹਿਣਾ ਆ ਔਰ ਜੁੜੇ ਰਹਿਣਾ ਯਿਸੂ ਮਸੀਹ ਦੇ ਨਾਲ। ਹਾਲੇਲੂਇਆ। ਅਸੀਂ ਵਚਨ ਦੇਖਾਂਗੇ ਮੱਤੀ ਦੀ ਅੰਜੀਲ, ਉਹਦਾ 24 ਅਧਿਆਇ, 46 ਵਚਨ ਅਸੀਂ ਬਾਈਬਲ ਵਿੱਚੋਂ ਪੜ੍ਹਾਂਗੇ। ਮੱਤੀ ਦੀ ਅੰਜੀਲ 24 ਅਧਿਆਇ 46।
ਅਤੇ ਇਹ ਸਦੀਪਕ ਸਜ਼ਾ ਵਿੱਚ ਜਾਣਗੇ।
ਹਾਂਜੀ, 46 ਵਚਨ, 24:46।
ਧੰਨ ਹੈ ਉਹ ਨੌਕਰ।
ਧੰਨ ਹੈ ਉਹ ਨੌਕਰ
ਜਿਹਨੂੰ ਉਸਦਾ ਮਾਲਕ
ਜਿਸ ਨੂੰ ਉਸ ਦਾ ਮਾਲਕ ਜਦ ਆਵੇ, ਅਜਿਹਾ ਹੀ ਕਰਦਾ ਵੇਖੇ।
ਜਦ ਆਵੇ, ਅਜਿਹਾ ਹੀ ਕਰਦਿਆਂ ਵੇਖੇ। ਮੈਂ ਤੁਹਾਨੂੰ ਸੱਚ ਆਖਦਾ ਹਾਂ।
ਹਾਲੇਲੂਇਆ। ਵਚਨ ਵਿੱਚ ਅਸੀਂ ਪੜ੍ਹਿਆ ਕਿ ਪ੍ਰਭੂ ਦਾ ਵਚਨ ਕਹਿੰਦਾ, ਧੰਨ ਹੈ ਉਹ ਨੌਕਰ ਜਿਹਦਾ ਮਾਲਕ ਜਿਸ ਤਰੀਕੇ ਨਾਲ ਉਹਨੂੰ ਸੇਵਾ ਤੇ ਲਗਾ ਕੇ ਗਿਆ ਅਤੇ ਦੂਜੀ ਵਾਰ ਉਹਨੂੰ ਓਦਾਂ ਹੀ ਸੇਵਾ ਕਰਦਿਆਂ ਵੇਂਹਦਾ ਆ, ਉਹ ਨੌਕਰ ਕੀ ਆ? ਧੰਨ ਆ ਤੇ ਮੁਬਾਰਕ ਹੈ ਯਿਸੂ ਮਸੀਹ ਦੇ ਨਾਂ ਦੇ ਵਿੱਚ। ਇਹ ਮਾਲਕ ਨੇ ਸਾਡੀ ਸੇਵਾ ਲਗਾਈ ਆ, ਹੁਣ ਮੇਰੀ ਸੇਵਾ ਲਗਾਈ ਆ ਸੁਭ ਸਮਾਚਾਰ ਦੀ।
ਪ੍ਰਚਾਰ ਦੀ। ਪਰ ਜੇਕਰ ਮੈਂ ਐਤਵਾਰ ਨੂੰ ਪ੍ਰਚਾਰ ਤੋਂ ਭੱਜਾਂ, ਮੈਂ ਨਹੀਂ ਪ੍ਰਚਾਰ ਕਰਨਾ, ਮੈਂ ਨਹੀਂ ਬਾਈਬਲ ਪੜ੍ਹਨੀ, ਮੈਂ ਨਹੀਂ ਕਿਸੇ ਨੂੰ ਵਚਨ ਸੁਣਾਉਣਾ, ਮਤਲਬ ਮੈਂ ਪਰਮੇਸ਼ਰ ਦਾ ਵਫਾਦਾਰ ਨੌਕਰ ਨਹੀਂ ਆ। ਜੇਕਰ ਤੁਹਾਨੂੰ ਕਿਸੇ ਨੂੰ ਵੱਖ-ਵੱਖ ਤਰੀਕੇ ਨਾਲ ਸੇਵਾ ਮਿਲੀ ਹੋਈ ਆ ਔਰ ਜੇਕਰ ਤੁਸੀਂ ਆਪਣੀ ਉਸ ਸੇਵਾ ਤੋਂ ਭੱਜਦੇ ਜੇ, ਪਰ ਮਾਲਕ ਨੇ ਤੁਹਾਨੂੰ ਉਸ ਸੇਵਾ ਤੇ ਲਗਾਇਆ, ਪਰਮੇਸ਼ਰ ਨੇ ਤੁਹਾਨੂੰ ਉਹ ਜ਼ਿੰਮੇਵਾਰੀ ਦਿੱਤੀ ਆ, ਪਰ ਜੇਕਰ ਤੁਸੀਂ ਆਪਣੀ ਉਸ ਜਗ੍ਹਾ ਤੋਂ ਭੱਜਦੇ ਜੇ ਤੇ ਤੁਸੀਂ ਵਫਾਦਾਰ ਨੌਕਰ ਨਹੀਂ ਜੇ। ਹਾਲੇਲੂਇਆ। ਮੈਂ ਦੱਸ ਰਿਹਾ ਸੀ, ਜੇਕਰ ਇੱਕ ਨੌਕਰ, ਹਾਲੇਲੂਇਆ, ਜੇਕਰ ਇੱਕ ਨੌਕਰ ਆਪਣੇ ਕੰਮ ਤੇ ਲੇਟ ਜਾਂਦਾ ਆ, ਉਹ ਇੱਕ ਦਿਨ ਲੇਟ ਜਾਵੇਗਾ, 2 ਦਿਨ ਲੇਟ ਜਾਵੇਗਾ, 3 ਦਿਨ ਲੇਟ ਜਾਵੇਗਾ, ਚੌਥੇ ਦਿਨ ਉਹਦਾ ਮਾਲਕ ਉਹਨੂੰ ਗੁੱਟੋਂ ਫੜ ਕੇ ਆਪਣੇ ਕੰਮ ਤੋਂ ਕੀ ਕਰ ਦੇਵੇਗਾ? ਰਾਈਟ ਔਰ ਰੋਂਗ? ਤੁਸੀਂ ਕੰਮ ਤੇ ਜਾਂਦੇ ਜੇ, ਤੁਸੀਂ ਇੱਕ ਦਿਹਾੜੀ ਵਾਲੇ ਦਿਨ 11 ਵਜੇ ਕੰਮ ਤੇ ਜਾ ਕੇ ਦੱਸਣਾ, ਕੋਈ ਵੀ ਤੁਹਾਨੂੰ ਐਕਸੈਪਟ ਨਹੀਂ ਕਰੇਗਾ, ਕਿਉਂਕਿ ਤੁਸੀਂ ਆਪਣੇ ਕੰਮ ਤੋਂ ਕੀ ਜੇ? ਲੇਟ। ਹਾਲੇਲੂਇਆ। ਔਰ ਜਿਹੜਾ ਬੰਦਾ ਲੇਟ ਆ ਔਰ ਆਪਣੇ ਕੰਮ ਦੇ ਵਿੱਚ, ਆਪਣੀ ਸੇਵਾ ਦੇ ਵਿੱਚ ਵਫਾਦਾਰ ਨਹੀਂ ਆ, ਪਰਮੇਸ਼ਰ ਵੀ ਉਹਨੂੰ ਪਸੰਦ ਨਹੀਂ ਕਰੇਗਾ ਔਰ ਦੁਨੀਆ ਦੇ ਜੋ ਕੰਮ ਵਾਲੇ ਇਨਸਾਨ ਆ, ਉਹ ਵੀ ਉਸ ਨੂੰ ਪਸੰਦ। ਕੋਈ ਉਸ ਬੰਦੇ ਨੂੰ ਆਪਣੇ ਨਾਲ ਕੰਮ ਤੇ ਵੀ ਖੜ ਕੇ ਰਾਜੀ ਨਹੀਂ ਹੋਵੇਗਾ। ਉਹਨੂੰ ਪਤਾ ਕਿ ਇੱਕ ਦੁਸ਼ਟ ਨੌਕਰ ਆ, ਜਿਹੜਾ ਆਪਣੇ ਕੰਮ ਵਿੱਚ ਲੇਜ਼ੀਪਨ ਕਰਦਾ ਆ, ਜਿਹੜਾ ਆਪਣੇ ਕੰਮ ਵਿੱਚ ਲੇਟ ਹੁੰਦਾ ਆ, ਜਿਹੜਾ ਵਫਾਦਾਰੀ ਨਾਲ ਕੰਮ ਨਹੀਂ ਕਰਦਾ। ਔਰ ਇਸੇ ਤਰ੍ਹਾਂ ਪਰਮੇਸ਼ਰ ਵੀ ਸਾਨੂੰ ਪਸੰਦ ਨਹੀਂ ਕਰਦਾ ਜਦੋਂ ਅਸੀਂ ਆਪਣੀ ਸੇਵਾ ਦੇ ਵਿੱਚ ਲੇਟ ਹੁੰਨੇ ਆ ਜਾਂ ਅਣਗਹਿਲੀ ਕਰਦੇ ਆ ਜਾਂ ਲੇਜ਼ੀਪਨ ਵਿਖਾਉਂਦੇ ਆ ਜਾਂ ਭੱਜਦੇ ਆ। ਕਿੰਨਿਆਂ ਨੂੰ ਸਮਝ ਆ ਰਹੀ ਆ? ਤਾਰੀਫ ਕਰੋ ਜ਼ੋਰ ਸੇ। ਹਾਲੇਲੂਇਆ। ਜਦ ਵੀ ਅਸੀਂ ਪਰਮੇਸ਼ਰ ਤੋਂ ਭੱਜਾਂਗੇ, ਪਰਮੇਸ਼ਰ ਸਾਨੂੰ ਕਬੂਲ ਨਹੀਂ ਕਰੇਗਾ। ਜੇਕਰ ਅਸੀਂ ਬੰਦਗੀ ਵਿੱਚ ਵੀ ਲੇਟ ਆਉਂਦੇ ਆ, ਪਰਮੇਸ਼ਰ ਸਾਨੂੰ ਕਬੂਲ ਨਹੀਂ ਕਰੇਗਾ। ਮੈਂ ਪਹਿਲਾਂ ਵੀ ਦੱਸਿਆ ਕਿ ਜੇਕਰ ਅਸੀਂ ਇੱਕ ਐਤਵਾਰ ਲੇਟ ਆਵਾਂਗੇ, ਦੋ ਐਤਵਾਰ ਲੇਟ ਆਵਾਂਗੇ, ਤੀਸਰੇ ਐਤਵਾਰ ਲੇਟ ਆਵਾਂਗੇ, ਚੌਥੇ ਐਤਵਾਰ ਨੂੰ ਪ੍ਰਭੂ ਇਦਾਂ ਦੀ ਮੁਸੀਬਤ ਸਾਡੇ ਉੱਤੇ ਲੈ ਕੇ ਆਵੇਗਾ ਕਿ ਅਸੀਂ ਚਰਚ ਵਿੱਚ ਪਹੁੰਚ ਵੀ ਨਹੀਂ ਸਕਦੇ। ਕਿਉਂ? ਕਿਉਂਕਿ ਪਰਮੇਸ਼ਰ ਨੂੰ ਉਹ ਪਸੰਦ ਨਹੀਂ ਜਿਹੜਾ ਆਪਣੀ ਡਿਊਟੀ ਤੋਂ, ਆਪਣੀ ਸੇਵਾ ਤੋਂ, ਆਪਣੀ ਸੰਗਤ ਤੋਂ, ਆਪਣੇ ਟਾਈਮ ਤੋਂ ਅਤੇ ਆਪਣੇ ਕੰਮ ਤੋਂ ਭੱਜਦਾ ਆ। ਹਾਲੇਲੂਇਆ। ਉਹ ਪਰਮੇਸ਼ਰ ਨੂੰ ਪਸੰਦ ਨਹੀਂ ਆ ਜਿਹੜਾ ਲੇਟ ਆ, ਜਿਹੜਾ ਹਰ ਇੱਕ ਕੰਮ ਵਿੱਚ ਆਲਸਪੁਣਾ ਕਰਦਾ ਆ। ਕਿਉਂਕਿ ਵਚਨ ਫਿਰ ਤੋਂ ਪੜ੍ਹਨਾ, ਕੀ ਲਿਖਿਆ?
ਧੰਨ ਉਹ ਨੌਕਰ।
ਧੰਨ ਉਹ ਨੌਕਰ ਜਿਹਨੂੰ ਉਹਦਾ ਮਾਲਕ, ਉਹ ਸਰਵ ਸ਼ਕਤੀਮਾਨ ਖੁਦਾ
ਜਿਹਨੂੰ ਉਸਦਾ ਮਾਲਕ।
ਜਦ ਆਵੇ, ਅਜਿਹਾ ਹੀ ਕਰਦਿਆਂ ਵੇਖੇ।
ਜਦ ਆਵੇ, ਅਜਿਹਾ ਹੀ ਆਪਣੀ ਸੇਵਾ ਤੇ ਵੇਖੇ।
ਮੈਂ ਤੁਹਾਨੂੰ ਸੱਚ ਆਖਦਾ ਹਾਂ।
ਮੈਂ ਤੁਹਾਨੂੰ ਸੱਚ ਆਖਦਾ ਹਾਂ।
ਜੋ ਉਸ ਨੂੰ ਆਪਣੇ ਸਾਰੇ ਮਾਲ ਮੱਤਾ ਉੱਤੇ
ਜੋ ਉਸ ਨੂੰ ਜਿਹੜਾ ਇਮਾਨਦਾਰ ਆ, ਧਿਆਨ ਨਾਲ ਸੁਣਨਾ ਪਰਮੇਸ਼ਰ ਦਾ ਵਚਨ ਕੀ ਕਹਿ ਰਿਹਾ। ਜਿਹੜਾ ਇੱਕ ਇਮਾਨਦਾਰ ਸੇਵਕ ਆ, ਜਿਹੜਾ ਇੱਕ ਇਮਾਨਦਾਰ ਨੌਕਰ ਆ, ਜਿਹੜਾ ਵਫਾਦਾਰੀ ਨਾਲ ਪ੍ਰਭੂ ਵਿੱਚ ਚੱਲਦਾ ਆ। ਹਾਂਜੀ, ਅੱਗੇ।
ਮੁਖਤਿਆਰ ਕਰ ਦੇਵੇਗਾ।
ਉਹਨੂੰ ਹਰ ਇੱਕ ਆਪਣੇ ਮਾਲ ਮੱਤੇ ਉੱਤੇ ਪਰਮੇਸ਼ਰ ਉਹਨੂੰ ਕੀ ਕਰ ਦੇਵੇਗਾ? ਮੁਖਤਿਆਰ ਕਰ ਦੇਵੇਗਾ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ। ਕਿਉਂਕਿ ਜਿਹੜਾ ਵਫਾਦਾਰੀ ਨਾਲ ਪਰਮੇਸ਼ਰ ਜਿਹਨੂੰ ਵਫਾਦਾਰੀ ਨਾਲ ਕੰਮ ਕਰਦਾ ਪਾਏਗਾ, ਸਮਝ ਲਓ ਉਹਦਾ ਅਹੁਦਾ, ਉਹਦੀ ਸੇਵਾ, ਉਹਦੀ ਬਲੇਸਿੰਗ ਦੂਸਰਿਆਂ ਨਾਲੋਂ ਡਬਲ ਹੋ ਜਾਵੇਗੀ ਯਿਸੂ ਮਸੀਹ ਦੇ ਸਾਮਰਥੀ ਨਾਂ ਦੇ ਵਿੱਚ।